ਅੰਮ੍ਰਿਤਸਰ ਦੇ ਪਾਵਨ ਤੀਰਥ ਸਥਾਨ ਰਾਮਤੀਰਥ ਵਿਖੇ ਇੱਕ ਮਹੱਤਵਪੂਰਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਸਮਾਜ ਸੇਵੀ ਸਰਦਾਰ GurpreetSingh ਅਤੇ JagbirJagga ਨੇ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਂਦਿਆਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਨਸ਼ਿਆਂ ਦੇ ਘਾਤਕ ਪ੍ਰਭਾਵਾਂ ਬਾਰੇ ਜਾਣਕਾਰੀ ਦਿੱਤੀ ਅਤੇ ਸਮਾਜ ਵਿੱਚ ਬਦਲਾਅ ਲਿਆਉਣ ਲਈ ਏਕਤਾ ਅਤੇ ਸਹਿਯੋਗ ਦੀ ਲੋੜ ਤੇ ਜ਼ੋਰ ਦਿੱਤਾ। ਇਹ ਮੀਟਿੰਗ ਨਸ਼ਾ ਮੁਕਤ ਪੰਜਾਬ ਵੱਲ ਇੱਕ ਕਦਮ ਵਧਾਉਂਦੀ ਦਿਖੀ। ਅੰਮ੍ਰਿਤਸਰਖ਼ਬਰ AajTak ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਹਾਂਜੀ, ਸਰਦਾਰ GurpreetSingh ਜੀ ਔਰ ਪਿੰਡ ਸਿਆਲਕਾ।
ਹਾਂਜੀ।
ਔਰ ਅਸੀਂ ਜੋ ਇੱਕ ਨਾ ਮੂਵਮੈਂਟ ਚਲਾ ਰਹੇ ਹਾਂ ਜੀ ਸੰਵਿਧਾਨ ਆਲ ਇੰਡੀਆ ਸਮਾਜ ਪਾਰਟੀ ਤੋਂ ਔਰ S S A I S S party ਤੋਂ ਨੈਸ਼ਨਲ ਜਨਰਲ ਸੈਕਟਰੀ GurpreetSingh ਸਿਆਲਕਾ ਔਰ ਮੇਰੇ ਨਾਲ ਦੀ ਨਾਲ ਸਾਥੀ ਮੇਰੇ ਨਾਲ ਆਏ ਹੋਏ ਨੇ। ਔਰ ਅੱਜ ਅਸੀਂ ਅ, ਜਗਪ੍ਰੀਤ ਸਿੰਘ ਜੱਗਾ ਜੀ ਮੇਰੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਪਾਰਟੀ ਦੇ ਔਰ ਮੇਰੇ ਨਾਲ ਸਾਥੀ ਨੇ। ਔਰ ਅੱਜ ਅਸੀਂ ਅ, ਪਾਵਨ ਵਾਲਮੀਕ ਤੀਰਥ ਤੇ ਅੱਜ ਪਹੁੰਚੇ ਹੋਏ ਆ ਔਰ ਜਿਹੜੀਆਂ ਕੋਈ ਨਿੱਜੀ ਅੱਜ ਇੱਕ ਮੀਟਿੰਗ ਹੋਈ ਸੀ, ਅਹਿਮ ਮੀਟਿੰਗ ਕੀਤੀ ਗਈ ਆ ਔਰ ਪਾਵਨ ਵਾਲਮੀਕ ਤੀਰਥ ਦੇ ਉੱਪਰ ਔਰ ਅਲੱਗ-ਅਲੱਗ ਸੰਪਰਦਾਵਾਂ ਤੋਂ ਔਰ ਅੱਜ ਭਗਵਾਨ ਵਾਲਮੀਕ ਜੀ ਤੀਰਥ ਤੇ ਅੱਜ ਜਿਹੜੀਆਂ ਮੀਟਿੰਗ ਕੀਤੀ ਗਈ ਸੀ, ਅੱਜ ਅਸੀਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ ਔਰ ਅਸੀਂ ਪੂਰੀ ਟੀਮ ਦੇ ਨਾਲ ਅੱਜ ਅਸੀਂ ਜਿਹੜੀ ਅ, ਔਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੀਆਂ ਅ, ਸੱਤਾ ਦੇ ਵਿੱਚ ਜਿਹੜੀ ਪਾਰਟੀ ਚੱਲਦੀ ਆ ਔਰ ਆਮ ਆਦਮੀ ਪਾਰਟੀ, ਉਸ ਉੱਪਰ ਉੱਠ ਕੇ ਜਿਹੜਾ ਉਹਨਾਂ ਨੇ ਘਾਣ ਕੀਤਾ ਸੀਗਾ ਔਰ ਅਸੀਂ ਉਸ ਚੀਜ਼ ਦਾ ਅੱਜ ਬਿਲਕੁਲ ਵਿਰੋਧ ਕਰਦੇ ਹਾਂ ਕਿ ਜਿਹੜੇ ਨਾ ਕਿ ਜਿਹੜੇ ਉਹਨਾਂ ਨੇ ਐਸ ਸਮਾਜ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਔਰ ਉਹਨਾਂ ਦੇ ਕੋਈ ਵਾਅਦੇ ਤੇ ਉਹ ਨਹੀਂ ਪਹੁੰਚੀ ਉਹ ਸਰਕਾਰ। ਔਰ ਐਸੀ ਸਮਾਜ ਦੇ ਨਾਲ ਬਿਲਕੁਲ ਜਿਹੜਾ ਐਸ ਸੀ ਬੀ ਸੀ ਔਰ ਜਿਹੜੀ ਆ ਕੈਟਾਗਰੀ ਦੇ ਨਾਲ ਧੱਕਾ ਕੀਤਾ ਜਾਂਦਾ ਵਾ। ਇਸ ਕਰਕੇ ਉਸ ਚੀਜ਼ ਨੂੰ ਜਿਹੜਾ ਆਪਾਂ ਉਹ ਚੀਜ਼ ਦੀ ਨਿੰਦਾ ਕਰਦੇ ਹਾਂ, ਕਿਉਂਕਿ ਜਦੋਂ ਉਹਨਾਂ ਨੂੰ ਸੱਤਾ ਦੇ ਵਿੱਚ ਨਹੀਂ ਸੀ ਤੇ ਇਹਨਾਂ ਨੇ ਘਰ ਘਰ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਤੇ ਬੁਲੰਦ ਆਪਣੀ ਆਵਾਜ਼ ਕੀਤੀ ਔਰ ਜਿਹੜਾ ਇਹਨਾਂ ਨੂੰ ਸਮਾਜ ਨੂੰ ਨਾਲ ਲੈ ਕੇ ਔਰ ਬਾਬਾ ਸਾਹਿਬ ਦੀ ਉਹਨਾਂ ਨੇ ਦਫ਼ਤਰ ਦੇ ਵਿੱਚ ਬਕਾਇਦਾ ਫੋਟੋ ਲਾਈ ਆ, ਤਾਂ ਕਿ ਜਿਹੜਾ ਉਹਨਾਂ ਨੇ ਇੱਕ ਸਮਾਜ ਨੂੰ ਨਾਲ ਜੋੜਿਆ ਸੀਗਾ। ਤੇ ਅਸੀਂ ਆ ਭਗਵੰਤ ਮਾਨ ਜੀ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਸਮਾਜ ਤੋਂ ਤੁਸੀਂ ਅਲੱਗ ਨਾ ਹੋਵੋ। ਇਸ ਕਰਕੇ ਜਿਹੜਾ ਇੱਕ ਇਹਨਾਂ ਨੇ ਇੱਕ ਹੋਰ ਮੁੱਦਾ ਨਵਾਂ ਉੱਠਿਆ ਸੀਗਾ ਵੀ ਪਾਵਨ ਵਾਲਮੀਕੀ ਤੀਰਥ ਦੇ ਉੱਪਰ ਜਿਹੜਾ ਇਹਨਾਂ ਨੇ ਇਸ ਹਲਕੇ ਤੋਂ ਇੰਚਾਰਜ ਨਿਯੁਕਤ ਕੀਤੇ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਇਹਨਾਂ ਦੇ ਲੀਡਰਸ਼ਿਪ ਦੀ, ਉਹਨਾਂ ਨੇ ਕੀ ਕੀਤਾ ਵੀ ਇੱਥੇ ਵਾਲਮੀਕੀ ਤੀਰਥ ਦੇ ਉੱਪਰ ਜਿਹੜੇ ਇੱਕ ਬਕਾਇਦਾ ਇਹਨਾਂ ਦਾ ਸਕੈਚ ਲੱਗੇ ਹੋਇਆ ਸੀ, ਇਹਨਾਂ ਨੇ ਬੈਨਰ ਲੱਗਾ ਸੀਗਾ, ਬੈਨਰ ਦੇ ਬਕਾਇਦਾ ਉੱਪਰ ਇਹਨਾਂ ਨੇ ਝਾੜੂ ਦੇ ਜਿਹੜੇ ਲੋਗੋ ਸੀਗੇ, ਉਸ ਚੀਜ਼ ਦਾ ਪਾਵਨ ਵਾਲਮੀਕੀ ਤੀਰਥ ਦੇ ਔਰ ਪੂਰੇ ਸਮਾਜ ਵੱਲੋਂ ਵਿਰੋਧ ਕੀਤਾ ਗਿਆ। ਹਾਲਾਂਕਿ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੋਈ ਉਹਦਾ ਵੀ ਟਾਈਮ ਲਿਆ ਗਿਆ ਵਾ। ਇਸ ਕਰਕੇ ਅਸੀਂ ਸਮੁੱਚੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦੇ ਕਿ ਜਿਹੜੇ ਤੁਸੀਂ ਇਹੋ ਜਿਹੀਆਂ ਭਾਵਨਾਵਾਂ ਤੁਸੀਂ ਰੱਖਦੇ ਹੋ ਔਰ ਸਮਾਜ ਤੋਂ ਬਿਨਾਂ ਤੁਸੀਂ ਕਿਤੇ ਚੱਲ ਨਹੀਂ ਸਕਦੇ। ਇਸ ਕਰਕੇ ਸਾਡੀ ਮੰਗ ਆ ਪ੍ਰਸ਼ਾਸਨ ਅਗਾੜੀ ਔਰ ਜਿਹੜੀ ਇਹ ਮੂਵਮੈਂਟ ਚੱਲਦੀ ਪਈ ਆ ਆਮ ਆਦਮੀ ਪਾਰਟੀ ਦੀ, ਇਸ ਕਰਕੇ ਅਸੀਂ ਪੂਰੇ ਵਿਸ਼ਵ ਨੂੰ ਕਹਿਣਾ ਚਾਹੁੰਦੇ ਕਿ ਤੁਸੀਂ ਸਮਾਜ ਦੇ ਨਾਲ ਤੁਸੀਂ ਜੜ ਕੇ ਚੱਲਦੇ ਹੋ ਔਰ ਤੁਸੀਂ ਨਾਲ ਚੱਲੋ। ਇਸ ਕਰਕੇ ਜਿਹੜੀਆਂ ਵੀ ਪਹਿਲਾਂ ਇੱਥੇ ਚੱਲ ਕੇ ਸੰਪਰਦਾਵਾਂ ਦੇ ਵਿੱਚ ਜਿਹੜੀਆਂ ਆਉਂਦੀਆਂ ਸੀਗੀਆਂ ਮੂਵਮੈਂਟਾਂ ਚੱਲ ਕੇ ਆਈਆਂ ਸੀਗੀਆਂ ਅਕਾਲੀ ਦਲ ਤੋਂ ਜੋ ਕਾਂਗਰਸ ਤੋਂ, ਇੱਥੇ ਸਿਰ ਝੁਕਾ ਕੇ ਆਉਂਦੀਆਂ ਨੇ ਪਾਵਨ ਵਾਲਮੀਕੀ ਤੀਰਥ ਦੇ ਉੱਪਰ। ਇਸ ਕਰਕੇ ਅਸੀਂ ਇਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਔਰ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਆਪਣੇ ਜਿਹੜੇ ਤੁਹਾਡੇ ਵਰਕਰ ਨੇ, ਤੁਹਾਡੀ ਲੀਡਰਸ਼ਿਪ ਨੇ ਮਜੀਠਾ ਹਲਕਾ ਤੋਂ ਔਰ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਆ ਜਿਹੜੀਆਂ ਵੀ ਇੱਥੇ ਤੁਸੀਂ ਆਪਣਾ ਵਰਕਰ ਲਾਏ ਸੀਗੇ, ਉਹਨਾਂ ਨੂੰ ਤੁਸੀਂ ਇਹ ਤਾਂ ਤੁਸੀਂ ਕਹਿ ਹੀ ਸਕਦੇ ਨੇ ਵੀ ਤੁਸੀਂ ਆਪਣਾ ਜਦੋਂ ਤੁਸੀਂ ਪੋਸਟਰ ਲਾਉਂਦੇ ਹੋ, ਉਹ ਚੀਜ਼ ਤੋਂ ਇੱਕ ਮੁੱਖ ਤੌਰ ਤੇ ਵੇਖੋ ਵੀ ਅਸੀਂ ਕਿਸ ਜਗ੍ਹਾ ਤੇ ਲਾ ਰਹੇ ਹਾਂ। ਇਸ ਕਰਕੇ ਤੁਸੀਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਇਆ ਕਰੋ। ਇਸ ਪਰ ਸਾਰੇ ਸਪਨਾ ਤੇ ਅੱਜ ਅਸੀਂ ਜਿਸ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ ਔਰ ਪੂਰੇ ਸਰਾਵਾਂ ਦੇ ਵਿੱਚ ਅੱਜ ਓਮ ਪ੍ਰਕਾਸ਼ ਗੱਬਰ ਜੀ ਔਰ ਫਕੀਰਨਾਥ ਜੀ ਔਰ ਦੇ ਨਾਲ ਹਰਿਆਣਾ ਤੋਂ ਪੂਰੀਆਂ ਟੀਮ ਦੀਆਂ ਨਾਲ ਜਿਹੜੀਆਂ ਟੀਮਾਂ ਉਹਨਾਂ ਦੇ ਨਾਲ ਆਈਆਂ ਹੋਈਆਂ ਸੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਹੁਸ਼ਿਆਰਪੁਰ ਤੋਂ ਔਰ ਜਿੱਥੋਂ ਅੰਮ੍ਰਿਤਸਰ ਤੋਂ ਬਾਹਰ ਅਲੱਗ ਤਰੀਕੇ ਤੋਂ ਜਿੱਥੋਂ ਵੀ ਆਈਆਂ ਹੋਈਆਂ, ਔਰ ਆਪਾਂ ਇਹਨਾਂ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਸ ਕਰਕੇ ਵੀ ਪੂਰੇ ਵਿਸ਼ਵ ਨੂੰ, ਸਾਡੇ ਸੰਤ ਸਮਾਜ ਨੂੰ ਔਰ ਜਿਹੜੀ ਸੱਤਾ 'ਚ ਜਿਹੜੀ ਚੱਲਦੀ ਪਈ ਆ ਮੂਵਮੈਂਟ ਆ ਆਮ ਆਦਮੀ ਪਾਰਟੀ ਦੀ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਤੁਸੀਂ ਕਿਸੇ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ, ਆਪਾਂ ਸਮਝਦਾਰੀ ਦੇ ਨਾਲ ਚੱਲੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭਾਰਤ, ਜੈ ਸੰਵਿਧਾਨ ਜੀ।
ਮੈਂ ਸੰਵਿਧਾਨ ਆਲ ਇੰਡੀਆ ਸਮਾਜ ਪਾਰਟੀ ਐਸ ਸੀ ਐਸ ਤੋਂ ਨੈਸ਼ਨਲ ਪ੍ਰੈਜ਼ੀਡੈਂਟ JagbirJagga ਜੀ। ਦੇਖੋ, ਸੋ ਬੀਤੇ ਦਿਨ ਸਰਕਾਰ ਜੋ ਧੱਕਾ ਕਰਦੀ ਪਈ ਗਰੀਬਾਂ ਲੋਕਾਂ ਦੇ ਨਾਲ, ਯੁੱਧ ਨਸ਼ਿਆਂ ਵਿਰੁੱਧ ਜੋ ਚੱਲਦਾ ਪਿਆ, ਗਰੀਬਾਂ ਦੇ ਘਰ ਢਾਈ ਜਾਂਦੇ, ਜਿਹਦੇ ਕੋਲ ਪੰਜਾਹ ਗ੍ਰਾਮ ਜਾਂ ਦੋ ਗ੍ਰਾਮ ਫੜੀ ਜਾਂਦੀ ਉਹਦੇ ਘਰ ਢਾਈ ਜਾਂਦੇ ਆ, ਤੇ ਜਿਹੜੇ ਵੱਡੇ ਵੱਡੇ ਲੋਕ ਨੇ ਉਹਨਾਂ ਦੇ ਡੀਏ ਦੇ ਕੇਸ ਲਾ ਕੇ, ਕਈਆਂ ਦੇ ਕੇਸ ਜਿਹੜੇ ਦੂਜੇ ਕੇਸ ਲਾ ਕੇ ਉਹਨਾਂ ਦੇ ਘਰ ਨਹੀਂ ਢਾਈ ਜਾਂਦੇ। ਅਜੇ ਤੱਕ ਥਾਰ ਵਾਲੀ ਬੀਬੀ ਉਹਦਾ ਘਰ ਨਹੀਂ ਢਾਇਆ ਗਿਆ ਇਹਨਾਂ ਤੋਂ, ਤੇ ਜਿਹੜੇ ਲੋਕ ਗਰੀਬ ਲੋਕ ਨੇ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਜਿਹੜੇ ਇੱਕ ਦਿਨ ਵਿੱਚ ਜਾਂ ਦੋ ਦਿਨ ਵਿੱਚ ਉਹਨਾਂ ਦੇ ਘਰ ਢਾਈ ਜਾਂਦੇ ਨੇ।
ਇੱਕ ਦਿਨ ਵਿੱਚ ਆ, ਦੋ ਦਿਨ ਵਿੱਚ ਆ, ਜਿਹੜੇ ਸਾਲਾਂ ਤੋਂ ਸਿਰਾਂ ਤੋਂ ਵੇਚ ਰਹੇ ਨੇ।
ਦੇਖੋ, ਸੋ ਇਸ ਸਰਕਾਰ ਨੂੰ ਯੁੱਧ ਨਸ਼ਿਆਂ ਵਿਰੁੱਧ ਜੋ ਚੱਲਦਾ ਪਿਆ, ਅੰਮ੍ਰਿਤਸਰ ਜਾ ਕੇ ਕਿੰਨਾ ਨਸ਼ਾ ਪਿਆ, ਪੁਲ ਥੱਲੇ ਬੀਬੀ ਲੇਡੀਜ਼ ਕੋਈ ਵਿਅਕਤੀ ਨਸ਼ਾ ਕਰਦਾ ਪਿਆ, ਟੀਕੇ ਦੇ ਪਏ ਲੋਕ ਸਜੇ ਕਹਿ ਰਹੇ ਸੀ ਯੁੱਧ ਨਸ਼ਿਆਂ ਵਿਰੁੱਧ ਕਰਦੇ ਪਏ, ਕਿਹੜੇ ਨਸ਼ਿਆਂ ਵਿਰੁੱਧ ਕੰਮ ਕਰਦੇ ਪਏ ਉਹ? ਜਾ ਕੇ ਅੰਮ੍ਰਿਤਸਰ ਬੱਸ ਸਟੈਂਡ ਕਿੰਨੇ ਹਾਲਾਤ ਬੱਸ ਸਟੈਂਡ ਦੇ ਨੇ, ਸੌ ਫੁੱਟੀ ਰੋਡ ਤੋਂ ਲੈ ਕੇ ਜਲੰਧਰ ਰੋਡ ਤੱਕ ਵੇਖੋ ਵੇਖੋ ਹਰ ਪੁਲ ਥੱਲੇ ਤੁਹਾਨੂੰ ਕੋਈ ਨਾ ਕੋਈ ਵਿਅਕਤੀ ਤੁਹਾਨੂੰ ਛੇ ਲੰਮੇ ਦਿਖੂਗਾ। ਤੇ ਜੇ ਆਮ ਆਦਮੀ ਪਾਰਟੀ ਨੂੰ ਨਹੀਂ ਦੀਦਾ, ਅਸੀਂ ਖੁਦ ਤੁਹਾਨੂੰ ਦਿਖਾ ਦਿੰਦੇ ਤੁਹਾਨੂੰ ਵੀ ਕਿੱਥੇ ਕਿੱਥੇ ਨਸ਼ਾ ਵੇਚਦਾ ਪਿਆ। ਇਸ ਕਰਕੇ ਗਰੀਬ ਲੋਕ ਆਏ ਸਭ ਇੰਡੀਆ ਸਮਾਜ ਪਾਰਟੀ ਬਣੇਗੀ। ਤੋ ਅਸੀਂ ਇਹੋ ਚਾਹੁੰਦੇ ਹਾਂ ਕਿ ਗਰੀਬ ਲੋਕਾਂ ਧੱਕਾ ਨਾ ਕੀਤਾ ਜਾਵੇ ਜੋ ਵੀ ਸਰਕਾਰ ਆ। ਇਸ ਕਰਕੇ ਜਿੰਨੇ ਵੀ ਕੰਮ ਕੀਤੇ ਆ ਗਰੀਬਾਂ ਦੇ ਥਰੂ ਕੀਤਾ। ਅਜੇ ਤਾਂ ਨੇ ਪੰਜਾਹ ਹਜ਼ਾਰ ਨੌਕਰੀ ਦਿੱਤੀ ਦੇਣੀ ਹੈ। ਅਜੇ ਤੱਕ ਗਰੀਬ ਨੂੰ ਪੰਜਾਹ ਹਜ਼ਾਰ ਇੱਕ ਵੀ ਨੌਕਰੀ ਕਿਸੇ ਗਰੀਬ ਲੜਕੇ ਨੂੰ ਮਿਲੀ ਹੋਵੇ ਜਾਂ ਲੜਕੀ ਨੂੰ ਮਿਲੀ ਤਾਂ ਅਸੀਂ ਭਗਵੰਤ ਮਾਨ ਦਾ ਬਹੁਤ ਸਤਿਕਾਰ ਕਰਾਂਗੇ। ਧੋਖੇ ਨਾਲ ਬਣਾਈ ਕਾਰ ਨੂੰ ਸਾਡਾ ਕੋਟ ਪ੍ਰਣਾਮ। ਆਮ ਆਦਮੀ ਪਾਰਟੀ ਨਾਮ ਤੇ ਹੈਗਾ ਆਮ ਹੈ ਸਾਰੇ ਖਾਸ ਕਾਰਨ ਕੋਈ ਵੀ ਕੰਮ ਇਹਨਾਂ ਨੇ ਅਜੇ ਤੱਕ ਨਹੀਂ, ਸਾਢੇ ਤਿੰਨਾਂ ਦੇ ਵਿੱਚ ਨਾ ਐਸਾ ਕੋਈ ਕੰਮ ਵੀ ਨਹੀਂ ਕੀਤਾ ਜਿਸ ਕੇ ਆਮ ਆਦਮੀ ਪਾਰਟੀ ਮੌਕਾ ਮੰਗਦੀ, ਜੇ ਕੰਮ ਚੰਗੇ ਨੂੰ ਮੌਕਾ ਮੰਗਣ ਨਹੀਂ, ਤੁਸੀਂ ਆਪ ਤੁਹਾਨੂੰ ਮੌਕਾ ਦੇ। ਇਸ ਕਰਕੇ ਸਰਕਾਰ ਕੋਈ ਵੀ ਨਹੀਂ, ਸਾਢੇ ਤਿੰਨ ਸਾਲ ਰਹਿ ਗਏ, ਵੇ ਸਾਲ ਰਹਿ ਗਿਆ, ਕੀ ਕਰਦੇ? ਸੀਐਮ ਤੇ ਇੱਕ ਦਿਨ ਹੀ ਮਾਣ ਹੁੰਦਾ, ਜੇ ਚਾਹਵੇ ਤਾਂ ਇੱਕ ਦਿਨ 'ਚ ਹੀ ਫੈਸਲੇ ਕੰਮ ਕਰ ਸਕਦਾ, ਪਰ ਸਾਢੇ ਤਿੰਨ ਸਾਲ ਹੋ ਗਏ, ਅਜੇ ਤੱਕ ਗਰੀਬਾਂ ਦੇ ਕੰਮ ਨਹੀਂ ਹੋਏ। ਗਰੀਬ ਰਜਿਸਟਰੀਆਂ ਨਹੀਂ ਬਣਾਈਆਂ ਗਈਆਂ, ਗਰੀਬਾਂ ਦੇ ਘਰ ਤੋੜੇ ਜਾ ਰਹੇ, ਬੇਘਰ ਲੋਕ ਨੇ। ਇਸ ਕਾਰਨ ਨੂੰ ਪੈਸਾ ਕਾਰ ਨਹੀਂ ਦਿੱਤੀਆਂ ਗਈਆਂ, ਕਾਰੋਬਾਰ ਨਹੀਂ ਦਿੱਤੇ ਗਏ। ਲੋਕ ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ ਨਸ਼ਿਆਂ ਵੱਲ ਹੋਈ ਪਈ। ਇਸ ਕਰਕੇ ਸਰ ਸ਼ਰਮ ਹੋਣੀ ਚਾਹੀਦੀ ਇਸ ਕੰਮ ਤੇ ਕਿ ਅਸੀਂ ਬਿਹਾਰ ਦੀ ਦੂਰ ਕਰੀਏ, ਪੰਜਾਬ ਵੱਲ ਖਿਆਲ। ਜੈ ਭੀਮ, ਜੈ ਭਾਰਤ, ਜੈ।